ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਇੱਕ ਬੜਾ ਹੀ ਖੁਸ਼ੀ ਦਾ ਦਿਨ ਹੈਗਾ। ਮੇਰੀ ਫਰੈਂਡ ਹੈ ਜੀ, ਮੇਰੀ ਸਹੇਲੀ, ਤੇ ਉਹਨਾਂ ਦੇ ਹਸਬੈਂਡ ਦੀ ਹੈਗੀ ਜੀ ਅੱਜ ਰਿਟਾਇਰਮੈਂਟ। ਤੇ ਭਾਜੀ ਸਾਡੇ ਅੱਜ ਰਿਟਾਇਰਮੈਂਟ ਹੋ ਕੇ ਆ ਰਹੇ ਨੇ ਜੀ, ਤੇ ਆਪਾਂ ਉਹਨਾਂ ਖਾਤਰ ਲੈਣ ਆਏ ਸੀ ਗਿਫਟ। ਤੇ ਆਪਾਂ ਆ ਗਏ ਜੀ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਆ ਗਏ ਆਪਾਂ ਗਿਫਟ ਲੈਣ ਵਾਸਤੇ। ਤੇ ਹੁਣ ਆਪਾਂ ਉਹਨਾਂ ਵਾਸਤੇ ਸੋਹਣਾ ਜਿਹਾ ਗਿਫਟ ਖਰੀਦਾਂਗੇ, ਜਿਹੜਾ ਕਿ ਹਰ ਟਾਈਮ ਸੁਬਾਹ ਉੱਠਦੇ ਉਹਨਾਂ ਦੇ ਮੱਥੇ ਲੱਗ ਜਿਆ ਕਰੇ। ਠੀਕ ਹੈ ਜੀ, ਆਪਾਂ ਕੋਈ ਫੁੱਲ ਫੁੱਲ ਨਹੀਂ ਖਰੀਦਣਾ ਹੈਗਾ। ਇਹਨਾਂ ਦਾ ਕੀ ਹੈ ਜੀ, ਇਹ ਫੁੱਲ ਕਈ ਵਾਰੀ ਰੇਤਾ ਰੂਤਾ ਪੈ ਕੇ ਤੇ ਇੱਧਰ ਉੱਧਰ ਹੋ ਕੇ ਤੇ ਖਿੱਲਰ ਜਾਂਦੇ ਆ। ਮੇਰਾ ਮੂਡ ਸੀਗਾ ਕੋਈ ਵਧੀਆ ਜੀ ਸੀਨਰੀ ਖਰੀਦਣ ਦਾ, ਤੇ ਮੈਂ ਕਹਿੰਦੀ ਹਾਂ ਵੀ ਸੋਹਣੀ ਹੋਵੇ ਤੇ ਜਿਹੜੀ ਐ ਮਤਲਬ ਦੇਖਣ ਦੇਖਣ ਵਾਲੇ ਨੂੰ ਵੀ ਬਹੁਤ ਜ਼ਿਆਦਾ ਸੋਹਣੀ ਲੱਗੇ ਤੇ ਅਗਲੇ ਵੀ ਉੱਠਣ ਤੇ ਆਪਣੇ ਇਸ ਚੀਜ਼ ਦੇ ਦਰਸ਼ਨ ਪਾਉਣ ਜੀ। ਮੈਂ ਦੇਖੀਆਂ ਤਾਂ ਹੈਗੇ ਗਿਫਟ ਤਾਂ ਕਈ ਦੇਖਿਆ, ਬਾਕੀ ਅਨਮੋਲ ਦੀ ਪਸੰਦ ਹੈ ਜੀ। ਅਨਮੋਲ ਨਾਲ ਆਇਆ, ਇਹਦਾ ਤਾਂ ਤੁਹਾਨੂੰ ਪਤਾ ਹੀ ਆ ਹਨਾ, ਸੱਗੀ ਦੇ ਨਾਲ ਪਰਾਂਦਾ ਨਾਲ ਹੀ ਰਹਿੰਦਾ ਜੀ। ਤੇ ਇਹ ਅਨਮੋਲ ਸਾਡੇ ਨਾਲ ਹੀ ਰਹਿੰਦਾ ਹੈਗਾ, ਇਹਨੂੰ ਪਤਾ ਲੱਗ ਜੇ ਵੀ ਅੱਜ ਚੱਲੇ ਨੇ ਮਾਰਕੀਟ ਤੇ ਇਹ ਪਹਿਲਾਂ ਤਿਆਰ ਹੋ ਜਾਂਦਾ। ਦੇਖੋ ਸੀਨਰੀ ਤੁਸੀਂ ਕਿਵੇਂ ਹਨਾ, ਐਂ ਲੱਗਦਾ ਜਿਵੇਂ ਸੀਨਰੀ ਪਿੱਛੇ ਆ ਤੇ ਮੂਹਰੇ ਕਾਫੀ ਦੂਰ ਤੋਂ ਆਪਾਂ ਦੇਖ ਰਹੇ ਆ ਉਹਨੂੰ ਹਨਾ। ਬਹੁਤ ਸੋਹਣੀ ਚੀਜ਼ ਹੈ ਜੀ। ਤੇ ਆਹ ਦੇਖੋ ਤੁਸੀਂ, ਆਪਾਂ ਨੇ ਕੀ ਕੀਤਾ ਜੀ, ਇਹ ਹੁਣ ਦੇਖੀ ਜਾਂਦੇ ਆ। ਮੈਨੂੰ ਤਾਂ ਆਹ ਠੀਕ ਲੱਗਦੀ ਆ, ਬਾਕੀ ਤੁਸੀਂ ਵੀ ਦੱਸੋ ਹਨਾ ਕੁਛ ਨਾ ਕੁਛ ਤੇ ਕਿਵੇਂ ਆ। ਤੇ ਆਹ ਦੇਖੋ ਜੀ ਕੁੱਤੇ ਬਿੱਲੇ, ਮੈਂ ਕਹਿੰਦੀ ਹਾਂ ਕਿਆ ਬਾਤਾਂ, ਅੱਜ ਕੱਲ੍ਹ ਕੁੱਤੇ ਇਸ਼ਾਰੇ ਕਰਦੇ ਆ ਤੇ ਸਿਰ ਹਿਲਾਉਂਦੇ ਆ। ਆਹ ਲਓ ਜੀ, ਆਹ ਟੋਕਰੀ ਦੇ ਵਿੱਚ ਦੋ ਬਿਠਾ ਰੱਖੇ ਨੇ ਤੇ ਆਪਾਂ ਇਹਨਾਂ ਨੂੰ ਦੇਖ ਰਹੇ ਹਾਂ। ਲੈ ਜੀ, ਸਿਰ ਹਿਲਦਾ ਇਹਦਾ। ਅੱਗੇ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਵੀ ਹੁੰਦੇ ਸੀ ਇਹ ਕਾਲੇ ਰੰਗ ਦੇ, ਉਦੋਂ ਦੇਖ ਕੇ ਬੜਾ ਐਂ ਲੱਗਣਾ ਵੀ ਸਿਰ ਹਿਲਦਾ ਇਹਨਾਂ ਦਾ, ਵੀ ਇਹ ਕੌਣ ਹਿਲਾਉਂਦਾ ਇਹਨਾਂ ਦਾ ਸਿਰ, ਪਤਾ ਨਹੀਂ ਸੀ ਨਾ ਵੀ ਹਵਾ ਨਾਲ ਹਿਲਦਾ, ਇਹਨਾਂ ਦਾ ਬੈਲੈਂਸ ਬਣਿਆ ਹੁੰਦਾ, ਇਸ ਚੀਜ਼ ਦਾ ਨਹੀਂ ਪਤਾ ਸੀਗਾ। ਤੇ ਹੁਣ ਕੀ ਹੈ, ਹੁਣ ਆਹ ਦੇਖੋ ਜੀ ਤੁਸੀਂ, ਅਨਮੋਲ ਲੱਗਿਆ ਪਿਆ ਫਟਾਫਟ ਦੇਖਣ ਵੀ ਕਿਹੜਾ ਕਿਹੜਾ ਆਪਾਂ ਲਈਏ ਸਮਾਨ ਹਨਾ। ਇਹ ਮੈਂ ਕਹਿੰਦੀ ਇਹ ਹੱਥਲੀ ਹੋ ਜਾਂਦਾ, ਇਹਨੂੰ ਐਂ ਹੋ ਜਾਂਦਾ ਵੀ ਆਹ ਵੀ ਲੈ ਲਈਏ। ਆਹ ਦੇਖੋ ਹੁਣ ਇਹ ਦੱਸਦਾ ਵੀ ਤੁਸੀਂ ਆਹ ਵੀ ਲਓ, ਆਹ ਵੀ ਲਓ। ਅੱਛਾ, ਗੁਬਾਰੇ ਟੰਗੇ ਪਏ ਨੇ, ਉਹਨਾਂ ਨੂੰ ਕਹਿੰਦਾ ਵੀ ਮੈਂ ਗੁਬਾਰੇ ਲੈਣੇ ਆ। ਹੁਣ ਇਹ ਕਿਹੜਾ ਰੋਊਗਾ, ਆਖੂਗਾ ਮੈਨੂੰ ਗੁਬਾਰੇ ਲੈ ਕੇ ਦਿਓ। ਫਿਰ ਇਹਨੂੰ ਗੁਬਾਰੇ ਗਬੂਰੇ ਲੈ ਕੇ ਦਿੰਨੇ ਆ, ਫਿਰ ਵੀ ਇਹਦਾ ਕੋਈ ਪਤਾ ਨਹੀਂ ਲੱਗਦਾ ਜੀ ਕਦੋਂ ਇਹ ਖੁਸ਼ ਹੋਵੇ, ਇਹਦਾ ਕੋਈ ਪਤਾ ਨਹੀਂ ਲੱਗਦਾ ਤੇ ਕਦੋਂ ਇਹਨੇ ਰੋਣਾ ਧੋਣਾ ਪਾ ਲੈਣਾ ਹੈਗਾ। ਆਹ ਦੇਖੋ ਜੀ, ਆਪਾਂ ਹੁਣ ਸਿਲੈਕਟ ਕਰੀ ਜਾਂਦੇ ਹਾਂ ਵੀ ਕਿਹੜੀ ਸੋਹਣੀ ਲੱਗਦੀ ਹੈ। ਤੇ ਆਹ ਮੈਨੂੰ ਆਹ ਸੋਹਣੀ ਲੱਗੀ ਹੈ ਜੀ। ਫਿਰ ਦੇਖਦੇ ਹਾਂ ਹਨਾ, ਆਪਾਂ ਇਹਨਾਂ ਨੂੰ ਵੀ ਪੁੱਛਦੇ ਹੈਗੇ ਆ ਵੀ ਕਿਹੜੀ ਜੱਚਦੀ ਹੈਗੀ ਆ, ਬਾਕੀ ਅਨਮੋਲ ਸਿਲੈਕਟ ਕਰ ਲੂਗਾ ਹਨਾ। ਤੇ ਆਹ ਦੇਖੋ ਜੀ ਤੁਸੀਂ ਗੁੱਡੀਆਂ ਪਟੋਲੇ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਆਹ ਦੇਖੋ ਨਿੱਕੀਆਂ ਨਿੱਕੀਆਂ ਗੁੱਡੀਆਂ ਤੇ ਪਟੋਲੇ ਹੈ ਜੀ, ਤੇ ਊਂਠ, ਹਾਥੀ, ਸਾਰਾ ਕੁਛ ਪਿਆ ਇੱਥੇ। ਤੇ ਮੈਂ ਕਹਿੰਦੀ ਅੱਜ ਆਪਾਂ ਲੈ ਕੇ ਚੱਲੇ ਹਾਂ ਜੀ ਗਿਫਟ, ਤੇ ਸ਼ਾਮ ਨੂੰ ਉਹਨਾਂ ਦੇ ਹੈਗੀ ਰਿਟਾਇਰਮੈਂਟ, ਤੇ ਫਿਰ ਆਪਾਂ ਇਹ ਗਿਫਟ ਉਹਨਾਂ ਨੂੰ ਭੇਂਟ ਕਰ ਦਿਆਂਗੇ। ਠੀਕ ਹੈ ਜੀ, ਬੰਦੇ ਚੰਗੇ ਨੇ ਜੀ ਉਹ, ਸਾਡਾ ਮੇਰੇ ਨਾਲ ਬਹੁਤ ਪ੍ਰੇਮ ਆ ਉਹਨਾਂ ਦਾ, ਭੈਣ ਜੀ ਦਾ ਸਾਡੀ ਦਾ। ਤੇ ਅਸੀਂ ਮਤਲਬ ਕਿ ਸਾਰਾ ਦਿਨ ਇੱਕ ਦੂਜੀ ਨਾਲ ਨਹੀਂ ਇਕੱਠੀਆਂ ਤਾਂ ਨਹੀਂ ਛੇਤੀ ਹੁੰਦੀਆਂ, ਮੰਨ ਲਓ ਫੋਨ 'ਤੇ ਗੱਲ ਹੁੰਦੀ ਰਹਿੰਦੀ ਹੈ ਸਾਡੀ ਹੈ ਨਾ। ਤੇ ਆਪਾਂ ਹੁਣ ਇਹ ਕਰਾ ਲਿਆ ਜੀ ਗਿਫਟ, ਸੀਨਰੀ ਪੈਕ ਕਰਵਾ ਲਈ, ਮੈਨੂੰ ਉਹ ਸੋਹਣੀ ਲੱਗੀ।
ਸੀਨਰੀ ਬਹੁਤ ਸੋਹਣੀ ਸੀਗੀ। ਆਏਂ ਆ ਵੀ ਸਹੇਲੀ ਦੇਖਿਆ ਕਰੂਗੀ ਹੈ ਨਾ, ਅਤੇ ਭਾਅ ਜੀ ਸਾਡੇ ਦੇਖਿਆ ਕਰਨਗੇ, ਤਾਂ ਉਹ ਇਸ ਚੀਜ਼ ਨੂੰ ਪਸੰਦ ਕਰਿਆ ਕਰਨਗੇ। ਠੀਕ ਹੈ ਜੀ। ਅਤੇ ਲਓ ਜੀ, ਹੁਣ ਆਪਾਂ ਕਰਾ ਲਈ ਸੀਨਰੀ ਪਸੰਦ, ਅਤੇ ਆਪਾਂ ਓਨਾ ਚਿਰ 'ਚ ਦੇਖਦੇ ਹਾਂ ਜੀ ਹੋਰ ਸਮਾਨ ਵੀ। ਆਹ ਦੇਖੋ ਜੀ ਗੁੱਡੀਆਂ ਪਟੋਲੇ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇੱਥੇ ਹੈਗੇ ਨੇ। ਆਹ ਲਓ ਜੀ, ਦੇਖੋ ਤੁਸੀਂ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜੀ, ਤਰ੍ਹਾਂ ਤਰ੍ਹਾਂ ਦੀਆਂ। ਅਤੇ ਆਪਾਂ ਹੁਣ ਖੜ੍ਹੇ ਕਰਵਾ ਰਹੇ ਸੀ ਜੀ ਸੀਨਰੀ ਪੈਕ, ਅਤੇ ਫਿਰ ਆਪਾਂ ਹੋਰ ਚੀਜ਼ ਨੂੰ ਵੀ ਦੇਖਦੇ ਹਾਂ ਵੀ ਜੇ ਕੋਈ ਫਿੱਟ ਬੈਠੀ ਤਾਂ ਕੋਈ ਉਹ ਵੀ ਲੈ ਲਾਂਗੇ। ਅਨਮੋਲ ਤਾਂ ਬਸ ਮਸਾਂ ਮਗਨ ਹੋਇਆ ਖੜ੍ਹਾ। ਆਹ ਲਓ ਜੀ, ਆਹ ਤਾਂ ਐਂ ਲੱਗਦਾ ਜਿਵੇਂ ਕੰਡੇ 'ਤੇ ਧਰੇ ਪਏ ਹੁੰਦੇ ਆ ਤੋਲਣ ਵਾਸਤੇ ਵੀ ਇਹ ਕਿੰਨੇ ਕਿੰਨੇ ਵਜਨ ਦੇ ਹੈਗੇ ਨੇ, ਹੈ ਨਾ। ਆਹ ਦੇਖੋ ਤੁਸੀਂ, ਇਹ ਪਤਾ ਨਹੀਂ ਕੀ ਚੀਜ਼ ਹੈ ਜੀ, ਹੁਣ ਸਮਝ ਤਾਂ ਮੈਨੂੰ ਵੀ ਨਹੀਂ ਆਉਂਦੀ, ਅਨਮੋਲ ਨੂੰ ਪਤਾ ਹੋਣਾ, ਉਹ ਹਿਲਾ ਹਿਲਾ ਕੇ ਦੇਖੀ ਜਾਂਦਾ ਇਹਨਾਂ ਦਾ ਸਿਰ। ਆਹ ਦੇਖੋ ਤੁਸੀਂ, ਲਓ ਜੀ, ਇਹ ਆਪਾਂ ਨਾ ਤੁਹਾਨੂੰ ਉੱਥੇ ਆਪਾਂ ਰਿਟਾਇਰਮੈਂਟ 'ਤੇ ਜਾਵਾਂਗੇ, ਉਹਦੀ ਵੀ ਵੀਡੀਓ ਪਾਵਾਂਗੇ ਤੁਹਾਨੂੰ ਸਾਰੀ, ਵੀ ਆਪਾਂ ਗਏ ਸੀ ਸਹੇਲੀ ਕੋਲੇ ਮਿਲਣ ਗਏ ਸੀਗੇ, ਹੈ ਨਾ, ਅਤੇ ਸਹੇਲੀ ਦੇ ਪ੍ਰੋਗਰਾਮ 'ਤੇ ਜਾ ਕੇ ਆਏ। ਰਹਿੰਦੀ ਮੇਰੇ ਕੋਲੇ ਜੀ, ਇੱਥੇ ਥੋੜ੍ਹੀ ਦੂਰ 'ਤੇ ਹੈ। ਅਤੇ ਦੇਖੀ ਨਾ, ਆਹ ਦੇਖੋ ਜੀ ਊਂਠ ਘੋੜੇ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਸਾਰਾ ਰਾਜਸਥਾਨੀ ਸਮਾਨ ਪਿਆ ਜੀ ਸਾਡਾ, ਹੈ ਨਾ। ਰਾਜਸਥਾਨ 'ਚ ਰਹਿਣੇ ਕਰਕੇ ਸਾਡਾ ਸਾਰਾ ਰਾਜਸਥਾਨੀ ਸਮਾਨ ਪਿਆ ਜੀ। ਇੱਧਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਆਹ ਦੇਖੋ, ਅਸੀਂ ਪੂਰੀ ਕਾਰਾਗਰੀ 'ਤੇ ਚੱਲੇ ਪਏ ਹਾਂ ਵੀ ਇਹ ਕਿਵੇਂ ਪੈਕ ਹੋਈ ਜਾਂਦਾ ਹੈਗਾ। ਮੈਂ ਕਹਿੰਦੀ ਹਾਂ ਸਿੱਕਰੀਆਂ ਦੇ ਉੱਤੇ ਕਲਰ ਕਰ ਕਰਕੇ ਉਹ ਵੀ ਧਰ ਰੱਖਿਆ ਜੀ। ਮੈਂ ਤੁਹਾਨੂੰ ਦਿਖਾਉਣੀ ਆ, ਦਿਖਾਉਣਗੇ ਹੁਣ। ਮੈਂ ਕਿਹਾ ਵੀ ਭਾਈ ਮੁੰਡਿਓ, ਆਹ ਕੀ ਕੰਮ ਆਉਂਦਾ? ਕਹਿੰਦੇ ਆਂਟੀ ਜੀ ਇਹ ਸ਼ੋਅ ਵਾਸਤੇ ਹੈ। ਮੈਂ ਕਹਿੰਦੀ ਜਿਹੜੀਆਂ ਸਿੱਕਰੀਆਂ ਅਸੀਂ ਚੱਕ ਕੇ ਗੱਡੇ ਤੋੜਿਆਂ ਦੇ ਥੱਲੇ ਸਿੱਟ ਦਿੰਦੀਆਂ ਸੀਗੀਆਂ ਨਾ ਚੱਕ ਕੇ, ਵੀ ਅੱਗ ਮੱਚੀ ਜਾਊਗੀ ਅਤੇ ਪਾਣੀ ਗਰਮ ਹੋਈ ਜਾਊਗਾ, ਅਸੀਂ ਕੀ ਕਰਨਾ, ਬੱਠਲ ਭਰ ਕੇ ਲਿਆਉਣਾ ਸਿੱਕਰੀਆਂ ਦਾ ਅਤੇ ਗੱਡੇ ਤੋੜੇ ਦੇ ਵਿੱਚ ਪਾ ਦੇਣਾ, ਥੱਲੇ ਸਿੱਟ ਦੇਣਾ ਜੀ, ਅਤੇ ਉੱਤੋਂ ਅੱਗ ਮਚਾ ਦੇਣੀ, ਉਹ ਧੁਖੀ ਜਾਂਦੀਆਂ। ਠੀਕ ਹੈ ਜੀ। ਉਹਦੇ ਨਾਲ ਕੀ ਸੀਗਾ, ਸੇਕ ਬਣਿਆ ਰਹਿੰਦਾ। ਅਤੇ ਅੱਜ ਕੱਲ੍ਹ ਉਹ ਸ਼ੋਅ ਕਰਨ ਲੱਗ ਗਏ, ਪਤਾ ਹੀ ਨਹੀਂ ਸੀ, ਨਹੀਂ ਤਾਂ ਬੱਠਲ ਜਿਹੜਾ ਭਰਿਆ ਹੁੰਦਾ ਸੀ ਅਤੇ ਭਾਵੇਂ ਜਿੰਨਾ ਮਰਜ਼ੀ ਰੰਗ ਰੰਗ ਕੇ ਟੌਰ ਬਣਾ ਲੈਂਦੇ, ਹੈ ਨਾ। ਕਿਆ ਬਾਤਾਂ ਜੀ, ਹੁਣ ਤਾਂ ਕੋਈ ਪਤਾ ਨਹੀਂ ਲੱਗਦਾ ਜੀ ਵੀ ਕ ਮਤਲਬ ਕਿਹੜੀ ਚੀਜ਼ ਤੋਂ ਕਿਹੜੀ ਮਤਲਬ ਐ ਮਤਲਬ ਸ਼ੋਅ ਪੀਸ 'ਚ ਰੱਖਣ ਵਾਲੀ ਸੀਨਰੀ ਬਣ ਜੇ, ਹੁਣ ਕੋਈ ਪਤਾ ਨਹੀਂ ਲੱਗਦਾ ਹੈਗਾ। ਅਤੇ ਮੈਂ ਤਾਂ ਕਮਾਲ ਹੀ ਮੰਨ ਜਾਂਦੀ ਹਾਂ, ਉਹ ਕਿਹੜੀ ਚੀਜ਼ ਹੈ ਜੀ। ਹੌਲੀ ਹੌਲੀ ਦੇਖਿਓ ਡੱਕਿਆਂ 'ਤੇ ਵੀ ਲਾ ਲੈਣਗੇ ਜੀ ਇਹ ਰੰਗ। ਅਤੇ ਆਹ ਦੇਖੋ ਜੀ, ਆਪਾਂ ਲਾਉਣ ਲੱਗ ਗਏ ਚਸ਼ਮਾ। ਮੈਂ ਆਖਿਆ ਚਲੋ ਚਸ਼ਮਾ ਲਾ ਕੇ ਦੇਖਦੇ ਹਾਂ ਵੀ ਕਿਵੇਂ ਲੱਗਦਾ, ਪਰ ਮੈਨੂੰ ਇਹ ਅੱਛਾ ਨਹੀਂ ਲੱਗਿਆ। ਟੌਰ ਵਾਸਤੇ ਹੈ ਜੀ ਇਹ, ਸ਼ੋਅ ਵਾਸਤੇ। ਆ ਲਓ, ਧਾਗੇ ਲਮਕੀ ਜਾਂਦੇ ਇਹਦੇ ਤੇ, ਇੱਕ ਪਾਸੇ ਲੜੀਆਂ, ਹੈ ਨਾ। ਅਤੇ ਆਹ ਦੇਖੋ ਤੁਸੀਂ, ਮੈਂ ਚਸ਼ਮਾ ਦੇਖਿਆ ਸੀ, ਮੈਂ ਕਿਹਾ ਚੱਲ ਲਾ ਕੇ ਦੇਖਦੀ ਹਾਂ, ਪਰ ਮੈਨੂੰ ਜਚਿਆ ਨਹੀਂ ਹੈਗਾ। ਚੱਲ ਆਪਾਂ ਕੀ ਕਰਨਾ ਹੈਗਾ ਕਿ ਨਹੀਂ। ਅਤੇ ਆਹ ਦੇਖੋ ਜੀ, ਲਾਫਿੰਗ ਬੁੱਧਾ ਜੀ ਬੈਠੇ ਨੇ ਇੱਥੇ, ਲਾਫਿੰਗ ਬੁੱਧਾ ਜੀ। ਤਾਂ ਆਹ ਵੇਖੋ ਜੀ ਤੁਸੀਂ, ਆਹ ਦੇਖੋ ਤੁਸੀਂ, ਨਿੱਕੇ ਮੋਟੇ ਕਈ ਲਾਫਿੰਗ ਬੁੱਧੇ ਆ ਜੀ ਇਹਦੇ ਵਿੱਚ। ਆਹ ਲਓ ਜੀ, ਉਹਨਾਂ ਨੇ ਆਹ ਸਿੱਕਰੀਆਂ ਰੰਗ ਕੀਤੀਆਂ ਹੋਈਆਂ ਜੀ, ਜਿਹੜਾ ਫੂਸ ਪਰਾਲ ਜਿਹਾ ਵਿੱਚ ਪਾਤਾ, ਆਹ ਫੂਸ ਕੂੜਾ ਜਿਹਾ ਇਕੱਠਾ ਕਰਕੇ ਅਤੇ ਆਹ ਬਣਾਤੀ ਜੀ ਆਪਣੇ ਉਹਦੀ ਟੌਰ। ਮੈਂ ਕਹਿੰਦੀ ਹਾਂ ਲੈ ਦੱਸ, ਇਸੇ ਨੂੰ ਟੌਰ ਕਹਿ ਦਿੰਦੇ ਆ। ਪਤਾ ਹੀ ਨਹੀਂ ਸੀ ਜੀ ਅੱਗੇ ਤਾਂ ਆਹ ਲੋਗੜੀ ਦੇ ਗੁੰਦੀਆਂ ਗੁੰਦੀ ਜਾਂਦੀਆਂ ਬੈਠੀਆਂ, ਲੋਗੜੀ ਗੁੰਦੀ ਜਾਂਦੀਆਂ, ਫੁੱਲ ਬਣਾਉਂਦੀਆਂ ਉਹਦੇ ਕੈਂਚੀਆਂ ਨਾਲ ਕੱਟ ਕੱਟ ਕੇ, ਬਲੇਟਾਂ ਨਾਲ ਕੱਟ ਕੱਟ ਕੇ ਫੁੱਲ ਬਣਾਉਣੇ ਅਤੇ ਉਹ ਲਾਉਣੇ। ਅਤੇ ਹੁਣ ਤਾਂ ਜੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲੈ, ਲੱਕੜਾਂ 'ਤੇ ਰੰਗ ਕਰ ਲਓ ਜੀ, ਉਹਦੀ ਵੀ ਟੌਰ ਹੈ। ਸਿੱਕਰੀਆਂ 'ਤੇ ਰੰਗ ਕਰ ਲਓ, ਉਹਦੀ ਵੀ ਟੌਰ ਹੈ। ਅਤੇ ਜੇ ਤੁਸੀਂ ਮੰਨ ਲਓ ਕੋਈ ਆਹ ਪੁਰਾਣੇ, ਆਹ ਜਿਹੜੇ ਪੁਰਾਣੇ ਨਹੀਂ, ਮੇਰੇ ਕਹਿਣ ਦਾ ਮਤਲਬ ਆ ਬਾਲ ਬੂਲ ਆਪਾਂ ਦੇਖਣਾ ਬਾਹੁੰਦੇ ਆ, ਲਹਿ ਜਾਂਦੇ ਆ, ਇਹਨਾਂ 'ਤੇ ਕਲਰ ਕਰਕੇ ਗੁੱਛੇ ਬਣਾ ਲਓ, ਇਹਨਾਂ ਦੀ ਵੀ ਟੌਰ ਆ। ਮੈਂ ਕਹਿੰਦੀ ਜੀ ਉਹ ਚੀਜ਼ ਕਿਹੜੀ ਹੈ ਜਿਹਦੀ ਟੌਰ ਨਹੀਂ ਬਣਾਈ ਅੱਜ ਕੱਲ੍ਹ, ਹੈ ਨਾ, ਫੈਸ਼ਨ ਨਹੀਂ ਬਣ ਗਿਆ। ਆਹ ਬੋਰੀਆਂ ਹੁੰਦੀਆਂ ਸੀ ਜੀ, ਇਹਨਾਂ ਦੇ ਸੇਬੇ ਹੁੰਦੇ ਸੀ, ਇਹਨਾਂ 'ਤੇ ਚੀਜ਼ਾਂ ਬਣੀ ਜਾਂਦੀਆਂ। ਮੈਂ ਕਹਿੰਦੀ ਹਾਂ ਵੀ ਉਹ ਚੀਜ਼ ਕਿਹੜੀ ਹੈ ਜੀ ਜਿਹੜੀ 'ਤੇ ਚੀਜ਼ ਨਹੀਂ ਬਣਦੀ। ਚਲੋ ਆਪਾਂ ਤਾਂ ਕਰਾ ਲਿਆ ਜੀ ਤਿਆਰ ਇਹ, ਹੈ ਨਾ, ਤਿਆਰ ਕਰਾ ਕੇ ਅਤੇ ਹੁਣ ਆਪਾਂ ਚੱਲਾਂਗੇ ਅਤੇ ਹੁਣ ਪਊਗਾ ਕਲੇਸ਼ ਅਨਮੋਲ ਸਿਉਂ ਦਾ। ਹੁਣ ਕਲੇਸ਼ ਜਿਹੜਾ ਪੈਂਦਾ ਜੀ ਉਹ ਸਾਡੇ ਬਹੁਤ ਭੈੜਾ ਪੈਂਦਾ, ਕਿਉਂਕਿ ਅਲੱਗ ਤੋਂ ਕੋਈ ਚੀਜ਼ ਮੰਗ ਬਹਿੰਦਾ ਜਿਹੜੀ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ। ਆਹ ਮੈਂ ਸੀਸਾ ਚੱਕ ਕੇ ਮੈਂ ਦੇਖਦੀ ਸੀ ਵੀ ਕਿਵੇਂ ਲੱਗਦੀਆਂ ਐਨਕਾਂ, ਪਰ ਮੈਨੂੰ ਅੱਛੀਆਂ ਨਹੀਂ ਲੱਗੀਆਂ ਜੀ, ਆਪਾਂ ਲੈਂਦੇ ਨਹੀਂ ਹੈਗੇ। ਅਤੇ ਮੈਂ ਅਤੇ ਅਨਮੋਲ ਨੇ ਖਿੱਚ ਲਈ ਤਿਆਰੀ ਜੀ। ਹੁਣ ਆਪਾਂ ਉਹ ਕਰ ਲਿਆ ਇਕੱਠਾ ਸਮਾਨ ਸਾਰਾ, ਸਮਾਨ ਇਕੱਠਾ ਕਰਕੇ ਸਾਰਾ ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਨੂੰ ਦੇਵਾਂਗੇ ਆਪਾਂ ਪੈਸੇ। ਅਤੇ ਪੈਸੇ ਦੇ ਕੇ ਹੁਣ ਪੈਸੇ ਦੇਣ ਵੇਲੇ ਸਰਦਾਰ ਜੀ ਨੂੰ ਕਰ ਦਿਆਂਗੇ ਮੂਹਰੇ ਵੀ ਆਹ ਦਿਓ ਜੀ ਬਿੱਲ ਇਹਨਾਂ ਦਾ, ਅਤੇ ਆਪਾਂ ਲੈ ਚੱਲੇ ਜੀ ਭਾਜੀ ਵਾਸਤੇ ਗਿਫਟ। ਅਤੇ ਆਹ ਹੋ ਗਿਆ ਜੀ ਤਿਆਰ। ਅਤੇ ਤੁਹਾਨੂੰ ਸਾਡਾ ਗਿਫਟ ਕਿਵੇਂ ਲੱਗਿਆ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।